ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਥੀ ਦੇ ਦੰਦ ਖਾਣ ਨੂੰ ਕੁਛ ਹੋਰ ਤੇ ਦਿਖਾਉਣ ਨੂੰ ਕੁਛ ਹੋਰ ਹੁੰਦੇ ਹਨ, ਉਵੇਂ ਹੀ ਚੰਡਾਲ ਨੂੰਹਾਂ ਵਿੱਚ ਹੁਣ ਅੱਗੇ ਦੀ ਕਹਾਣੀ ਵਿੱਚ ਇਹ ਟਵਿਸਟ ਆ ਗਿਆ ਹੈ। ਤੁਹਾਨੂੰ ਜਿੱਦਾਂ ਕਿ ਬਾਪੂ ਜੀ ਵਿੱਕੀ ਹੁਣਾਂ ਨੂੰ ਛੁਡਾ ਕੇ ਲੈ ਕੇ ਆਏ ਸੀ, ਤਾਂ ਵਿੱਕੀ, ਪ੍ਰੀਤ ਤੇ ਸੰਦੀਪ ਤੇ ਕਵਲ ਨੇ ਕਿਹਾ ਕਿ ਕਿਉਂ ਨਾ ਅਸੀਂ ਬਾਪੂ ਜੀ ਦਾ ਘਰ ਵਿੱਚ welcome ਕਰੀਏ, ਕਿਉਂਕਿ ਉਹਨਾਂ ਨੇ ਸਾਨੂੰ ਛੁਡਾਇਆ ਹੈ ਤੇ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੋ ਜਾਵੇ ਕਿ ਅਸੀਂ ਹੁਣ ਸੁਧਰ ਚੁੱਕੇ ਹਾਂ। ਜਦ ਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਹੱਡ ਸ਼ੁਰੂ ਤੋਂ ਵਿਗੜੇ ਹੁੰਦੇ ਹਨ, ਉਹ ਕਦੀ ਵੀ ਨਹੀਂ ਸੁਧਰਦੇ। ਬੇਬੇ ਬਾਪੂ ਜੀ ਘਰ ਵਾਪਸ ਆਉਂਦੇ ਹਨ ਤੇ ਆਪਣਾ welcome ਹੁੰਦਾ ਦੇਖ ਕੇ ਬਹੁਤ ਖੁਸ਼ ਹੁੰਦੇ ਹਨ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਸਾਡੀ ਔਲਾਦ ਸੁਧਰ ਗਈ ਹੈ, ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਉਹ ਆਪਣੀ ਕੁੜੀ ਨੂੰ ਵੀ ਅਮਰੀਕਾ 'ਚ ਫੋਨ ਕਰਕੇ ਦੱਸਦੇ ਨੇ ਕਿ ਹੁਣ ਇੱਥੇ ਸਾਰਾ ਕੁਝ ਠੀਕ ਹੋ ਗਿਆ ਹੈ, ਪਰ ਫਿਰ ਵੀ ਜੇਕਰ ਤੂੰ ਆਉਣਾ ਹੈ ਤਾਂ ਤੂੰ ਆ ਕੇ ਸਾਨੂੰ ਮਿਲ ਕੇ ਜਾ, ਕਿਉਂਕਿ ਸਾਡਾ ਤੈਨੂੰ ਮਿਲਣ ਦਾ ਬਹੁਤ ਦਿਲ ਕਰ ਰਿਹਾ ਹੈ। ਜੋ ਵੀ ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ ਹੋਇਆ ਹੈ, ਉਸ ਤੋਂ ਬਾਅਦ ਸਾਡਾ ਮਨ ਥੋੜ੍ਹਾ ਉਦਾਸ ਹੋ ਗਿਆ ਹੈ। ਤੇ ਬਾਪੂ ਜੀ ਇਹ ਸੋਚਦੇ ਨੇ ਕਿ ਵਿੱਕੀ ਤੇ ਪ੍ਰੀਤ ਉਹਨਾਂ ਨਾਲ ਥਾਣੇ ਵਿੱਚ ਜਿੰਨਾ ਵੀ ਬੁਰਾ ਹਾਲ ਕੀਤਾ ਗਿਆ ਥਾਣੇ ਵਾਲਿਆਂ ਵੱਲੋਂ, ਉਹਨਾਂ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਫਿਰ ਵੀ ਇਹਨਾਂ ਨੂੰ ਅਕਲ ਆ ਗਈ ਹੈ। ਤੇ ਉਹ ਸੋਨੂੰ ਤੇ ਜੀਤਾ ਨੂੰ ਵੀ ਫੋਨ ਕਰਕੇ ਦੱਸਦੇ ਨੇ ਕਿ ਅਸੀਂ ਘਰ ਆ ਗਏ ਹਾਂ ਤੇ ਹੁਣ ਇਹਨਾਂ ਨੇ ਸਾਡਾ ਬਹੁਤ ਵਧੀਆ welcome ਕੀਤਾ ਹੈ ਤੇ ਸਾਨੂੰ ਬਹੁਤ ਪਿਆਰ ਨਾਲ ਬੁਲਾ ਰਹੇ ਹਨ। ਤੇ ਸੋਨੂੰ ਜੀਤਾ ਸੋਚਦੇ ਹਨ ਕਿ ਇੰਨੀ ਛੇਤੀ ਤਾਂ ਇਹ ਸੁਧਰਨ ਵਾਲੇ ਹੈ ਨਹੀਂ, ਪਰ ਫਿਰ ਵੀ ਚਲੋ ਜੇਕਰ ਉਹਨਾਂ ਨੂੰ ਥੋੜ੍ਹੀ ਬਹੁਤ ਅਕਲ ਆ ਗਈ ਹੈ ਤਾਂ ਵਧੀਆ ਗੱਲ ਹੈ। ਤੇ ਸੋਨੂੰ ਘਰ ਜਾਂਦਾ ਹੈ ਤੇ ਬਾਪੂ ਜੀ ਨੂੰ ਮਿਲ ਕੇ ਆਉਂਦਾ ਹੈ ਤੇ ਪੁੱਛ ਕੇ ਆਉਂਦਾ ਹੈ ਕਿ ਹਾਂ, ਤੁਹਾਡੇ ਹਾਲ ਚਾਲ ਕੀ ਹਨ। ਤੇ ਉਹ ਕਹਿੰਦਾ ਹੈ ਕਿ ਚਲੋ ਵਧੀਆ ਗੱਲ ਹੈ, ਹੁਣ ਤੁਹਾਨੂੰ ਦੋਨਾਂ ਨੂੰ ਅਲੱਗ-ਅਲੱਗ ਨਹੀਂ ਰਹਿਣਾ ਪਊਗਾ, ਕਿਉਂਕਿ ਹੁਣ ਤੁਸੀਂ ਦੋਨੋਂ ਇਕੱਠੇ ਹੀ ਇੱਕ ਘਰ ਵਿੱਚ ਰਹੋਗੇ। ਤੇ ਬਾਪੂ ਜੀ ਦੱਸਦੇ ਹਨ ਕਿ ਕਿਵੇਂ ਸੰਦੀਪ ਤੇ ਪ੍ਰੀਤ ਜੇਲ੍ਹ ਵਿੱਚ ਸਾ ਮੇਰੀਆਂ ਮਿੰਨਤਾਂ ਕਰ ਰਹੀਆਂ ਸੀ ਕਿ ਸਾਨੂੰ ਇੱਕ ਵਾਰੀ ਛੁਡਾ ਲਓ, ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਅਕਲ ਹੁਣ ਟਿਕਾਣੇ ਆ ਗਈ ਹੈ। ਤੇ ਘਰ ਆ ਕੇ ਪ੍ਰੀਤ ਤੇ ਸੰਦੀਪ ਵਿੱਕੀ ਨਾਲ ਗੱਲਾਂ ਕਰਦੀਆਂ ਹਨ ਕਿ ਇਹਨਾਂ ਨੇ ਸਾਡੀ ਥਾਣੇ ਵਿੱਚ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਹੈ, ਕੋਈ ਗੱਲ ਨਹੀਂ, ਅਸੀਂ ਇਸ ਗੱਲ ਦਾ ਬਦਲਾ ਜ਼ਰੂਰ ਲਵਾਂਗੇ। ਤਾਂ ਵਿੱਕੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਇਸ ਗੱਲ ਦਾ ਬਦਲਾ ਜ਼ਰੂਰ ਲਵਾਂਗਾ। ਤੇ ਸੋਨੂੰ ਜੀਤਾ ਬਾਪੂ ਤੇ ਬੇਬੇ ਨੂੰ ਸਮਝਾਉਂਦੇ ਨੇ ਕਿ ਤੁਸੀਂ ਫਿਰ ਵੀ ਆਪਣਾ ਖਿਆਲ ਜ਼ਰੂਰ ਰੱਖਣਾ ਹੈ, ਭਾਵੇਂ ਇਹਨਾਂ ਨਾਲ ਥਾਣੇ ਵਿੱਚ ਲੱਖ ਕੁੱਤੇ ਖਾਣੀ ਹੋਈ ਹੋਵੇ, ਲੱਖ ਇਹਨਾਂ ਦਾ ਕੁਟਾਪਾ ਚੜ੍ਹਿਆ ਹੋਵੇ, ਪਰ ਇਹ ਜਿਹੜੇ ਸ਼ੁਰੂ ਤੋਂ ਵਿਗੜੇ ਹੋਏ ਹਨ, ਇੰਨੀ ਛੇਤੀ ਸੁਧਰ ਨਹੀਂ ਸਕਦੇ ਜਿੰਨੇ ਚੰਗੇ ਇਹ ਬਣ ਗਏ ਹਨ। ਹੁਣ ਤਾਂ ਇਹਨਾਂ ਨੇ ਤੁਹਾਡਾ welcome ਵੀ ਕੀਤਾ ਹੈ ਤੇ ਤੁਹਾਡੇ ਨਾਲ ਪਿਆਰ ਨਾਲ ਗੱਲ ਕਰ ਰਹੇ ਹਨ, ਕੀ ਪਤਾ ਇਹਨਾਂ ਵਿੱਚ ਵੀ ਕੋਈ ਚਾਲ ਹੋਵੇ। ਤਾਂ ਬਾਪੂ ਜੀ ਕਹਿੰਦੇ ਹਨ ਕਿ ਹੋ ਸਕਦਾ ਹੈ, ਕਿਉਂਕਿ ਇਹਨਾਂ ਦੇ ਸਾਹਮਣੇ ਹੀ ਥਾਣੇ ਵਾਲਿਆਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਜੇਕਰ ਹੁਣ ਇਹ ਤੁਹਾਡੇ ਨਾਲ ਉੱਨੀ ਇੱਕੀ ਕਰਦੇ ਹਨ ਤਾਂ ਤੁਸੀਂ ਉਸੇ ਟਾਈਮ ਸਾਨੂੰ ਫੋਨ ਲਗਾਉਣਾ ਹੈ ਤੇ ਅਸੀਂ ਇੱਕ ਮਿੰਟ ਲਗਾਵਾਂਗੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਣ ਨੂੰ। ਹੁਣ ਦੇਖਦੇ ਹਾਂ ਅਗਲੇ ਭਾਗ ਵਿੱਚ ਕੀ ਹੁੰਦਾ ਹੈ। ਧੰਨਵਾਦ।